ਮੇਰਾ ਨਾਮ ਬਲਕਾਰ ਸਿੰਘ ਜੀ, ਪਿੰਡ ਜਗਜੀਤਪੁਰ ਫਗਵਾੜੇ ਤੋਂ ਜੀ।
ਓਕੇ, ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਜੂਸ ਦਿੱਤੇ ਸੀ, ਤੁਹਾਡੇ ਕੀ ਪ੍ਰੋਬਲਮਾਂ ਸੀ?
ਸਾਡੀ ਜੀ ਨੌ ਨੂੰ ਸੀਗੀ, ਬੁਖਾਰ ਚੜ੍ਹਦਾ ਸੀਗਾ। ਬੁਖਾਰ ਤੋਂ ਉਹਨੂੰ ਕਈ ਕੁਛ ਹੋ ਜਾਂਦਾ ਸੀ, ਹੱਥ ਪੈਰ ਮੁੜ ਜਾਂਦੇ ਸੀ। ਫਿਰ ਉਹਨੂੰ ਅਸੀਂ ਚੱਕ ਕੇ ਮਿੰਟਾਂ 'ਚ ਸਾਨੂੰ ਡਾਕਟਰ ਦੇ ਲਿਜਾਣੀ ਪੈਂਦੀ ਸੀਗੀ। ਕਾਂਬੇ ਦਾ ਬੁਖਾਰ ਚੜ੍ਹ ਜਾਣਾ, ਕਦੇ ਕੰਬਲ ਦੇਣਾ, ਰਜਾਈ ਦੇਣੀ ਆ, ਅਤੇ ਇਸ ਕਰਕੇ ਉਹਨੂੰ ਫਿਰ ਦੇਖਿਆ ਸਾਨੂੰ ਲਿਜਾਣਾ ਪੈਂਦਾ ਸੀ, ਮੁਰੜ ਜਾਣੇ।
ਹੱਥ ਹੱਥ ਪੈਰ ਮੁਰੜ ਜਾਣੇ।
ਫਿਰ ਚੱਕ ਕੇ ਹੱਸ ਉੱਥੇ ਲਿਜਾਣੀ ਪੈਂਦੀ ਸੀ ਸ਼ਹਿਰ ਫਗਵਾੜੇ।
ਅੱਛਾ ਜੀ।
ਕਦੇ ਅਗਲਿਆਂ ਨੇ ਦਾਖਲ ਕਰ ਲੈਣੀ, ਕਦੇ ਘਰ ਨੂੰ ਘੱਲ ਦੇਣਾ ਦਵਾਈ ਦੇ ਕੇ। ਸਾਨੂੰ ਕੋਈ ਫਰਕ ਨਹੀਂ ਪਿਆ ਹੈਗਾ। ਅਸੀਂ ਹਮੇਸ਼ਾ
ਇਹਨਾਂ ਹੋਰ ਕੀ ਕੀ ਦਿੱਕਤਾਂ ਲੱਗਦੀਆਂ ਉਹਨਾਂ ਨੂੰ?
ਬਸ ਉਹਨਾਂ ਨੂੰ ਸਾਰੇ ਸਾਹ ਇੱਕ ਪਾਸਾ ਸਾਰਾ ਹੀ ਉਹਦਾ ਦੇਖੀ ਉਹ ਸੌਂ ਜਾਂਦਾ ਸੀ,
ਸੌ ਜਾਂਦਾ ਸੀਗਾ।
ਮੀਡੀਅਮ ਪ੍ਰੋਬਲਮ,
ਸੌਂ ਜਾਂਦਾ ਸੀ, ਹੱਥ ਪੈਰ ਸਾਰੇ ਮੁਰੜ ਜਾਂਦੇ ਸੀ।
Medium problem.
Okay.
ਅਤੇ ਉਸ ਤੋਂ ਬਾਅਦ ਫਿਰ ਸਾਨੂੰ ਇੱਦਾਂ ਲਿਜਾਣੀ ਪੈ ਜਾਂਦੀ ਸੀਗੀ। ਹੁਣ ਸਾਨੂੰ ਆ Body Service ਦਾ ਪਤਾ ਲੱਗਾ।
ਤੁਸੀਂ ਤੁਸੀਂ ਕਹਿੰਦੇ ਸੀ ਹੱਥ ਪੈਰ ਉਹਨਾਂ ਦੇ ਸੌ ਜਾਣੇ ਜਾਂ ਬੁਖਾਰ ਚੜ੍ਹ ਕੇ ਕਾ ਸਰੀਰ ਕੰਬਣ ਲੱਗ ਪੈਣਾ ਔਰ ਹੱਥ ਪੈਰ ਮੁਰੜ ਜਾਣੇ ਔਰ ਕਈ ਵਾਰੀ ਐਡਮਿਟ ਵੀ ਕਰਨੇ ਪੈਂਦਾ ਸੀ।
ਹਾਂਜੀ। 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 ਹਾਂਜੀ।
ਅਤੇ ਇੱਕ ਤੁਹਾਨੂੰ ਕਿੰਨੀ ਦੇਰ ਤੋਂ ਪ੍ਰੋਬਲਮ ਸੀ ਇਹ?
ਇਹ ਜੀ ਪੰਜ ਸਾਲਾਂ ਤੋਂ ਸੀਗੀ, ਇਹਨੂੰ ਥੋੜ੍ਹੀ ਥੋੜ੍ਹੀ ਹੁੰਦੀ ਹੁੰਦੀ ਜ਼ਿਆਦਾ ਹੋਣ ਲੱਗ ਗਈ ਸੀ।
ਤੁਹਾਡੀ ਜਿਹੜੀ ਬਹੂ ਹੈਗੀ ਆ, ਉਹਨਾਂ ਨੂੰ ਪੰਜ ਸਾਲ ਤੋਂ ਪ੍ਰੋਬਲਮਾਂ ਸੀਗੀਆਂ।
ਹਾਂਜੀ।
ਪੰਜ ਸਾਲ ਲਗਾਤਾਰ ਕਿੰਨੀ ਕੁ ਮੈਡੀਸਨ ਯੂਜ਼ ਕੀਤੀ?
ਬਹੁਤ ਜੀ, ਅਸੀਂ ਤਾਂ ਜਿੱਥੇ ਸਾਨੂੰ ਕੋਈ ਕਹਿੰਦਾ ਸੀ ਹਸਪਤਾਲ, ਅਸੀਂ ਕੋਈ ਨਹੀਂ ਛੱਡਿਆ ਹੈਗਾ ਫਗਵਾੜੇ। ਜਲੰਧਰ ਤੱਕ ਵੀ ਅਸੀਂ ਲੈ ਕੇ ਜਾਂਦੇ ਰਹੇ ਹਾਂ, ਜਲੰਧਰ ਲੁਧਿਆਣੇ ਤੱਕ ਵੀ ਅਸੀਂ ਲੈ ਕੇ ਗਏ ਹਾਂ।
ਲੁਧਿਆਣਾ।
ਅੱਛਾ, ਲੁਧਿਆਣੇ, ਜਲੰਧਰ, ਫਗਵਾੜੇ ਜਾਂ ਜਿੱਥੇ ਵੀ ਕਿਸੇ ਨੇ ਦੱਸਿਆ ਉੱਥੇ ਲੈਣੇ।
ਹਾਂਜੀ। ਅਸੀਂ ਉੱਥੇ ਹੀ ਲੈ ਕੇ ਜਾਂਦੇ ਹਾਂ।
ਟੈਸਟ ਵੀ ਬਹੁਤ ਕਰਾਏ ਹੋਊਗੇ?
ਹਾਂ।
ਬਹੁਤ ਜੀ, ਅਸੀਂ ਟੈਸਟ ਵੀ ਕਰਾਏ ਆ।
ਓਕੇ।
ਮਹਿੰਗੀਆਂ ਮਹਿੰਗੀਆਂ ਇੰਨੀਆਂ ਦਵਾਈਆਂ, ਗਾਂਧੀ ਹਸਪਤਾਲ ਕਿੰਨਾ ਮਹਿੰਗਾ ਵਾ, ਉੱਥੇ ਅਸੀਂ ਇਹਨੂੰ ਦੋ ਦਿਨ ਰੱਖਿਆ ਦਾਖਲ ਕਰਕੇ।
ਅੱਛਾ, ਟੈਸਟ ਵੀ ਬਹੁਤ ਹਜ਼ਾਰਾਂ ਦੇ ਹੋਏ, ਦਵਾਈਆਂ ਮਿਲੀਆਂ।
ਹਾਂਜੀ ਹਾਂਜੀ।
ਇਹ ਸਾਈਡ ਸੌ ਜਾਂਦੀ ਸੀ।
ਹਾਂ ਹਾਂਜੀ।
ਅਤੇ ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਜੂਸ ਦਿੱਤੇ ਆ ਆਪਣੇ, ਉਹਨਾਂ ਨੇ ਵਰਤਣ ਤੋਂ ਬਾਅਦ ਅੱਜ ਉਹਨਾਂ ਦਾ ਕੀ ਹਾਲ ਹੈਗਾ?
ਅੱਜ ਜੀ ਬਹੁਤ ਵਧੀਆ ਜੀ, ਧੰਨਵਾਦ ਕਰਦੇ ਹਾਂ। ਸਾਨੂੰ ਇਸ Body Service ਦਾ ਪਤਾ ਨਹੀਂ ਸੀਗਾ, ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਸ਼ੁਰੂ ਕੀਤਾ ਕਰਕੇ ਜੀ ਉਹਨੂੰ ਦਸਾਂ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ।
ਜੂਸ ਵਿੱਚ
ਦਸਾਂ ਤੋਂ ਪੰਦਰਾਂ ਦਿਨਾਂ ਬਾਅਦ ਵਹੁਟੀ ਸਾਡੀ ਜੀ ਉੱਦਾਂ ਹੀ ਕੰਮ ਕਰਦੀ ਆ। ਪਹਿਲਾਂ ਸਿਲਾਈ ਛੱਡੀ ਹੋਈ ਸੀਗੀ ਬਿਮਾਰ ਹੋਣ 'ਤੇ।
ਅੱਛਾ, ਪਹਿਲਾਂ ਸਿਲਾਈ ਕਰਦੇ ਸੀ ਅਤੇ ਸਿਲਾਈ ਮਤਲਬ ਬੰਦ ਕਰਤੀ ਸੀ?
ਹਾਂਜੀ, ਸਿਲਾਈ ਕਰਦੇ ਸੀ। ਬਿਲਕੁਲ ਬੰਦ ਕਰ ਬੰਦ ਜੀ, ਅਸੀਂ ਸਾਲ ਸਾਰਾ ਹੀ ਬੰਦ ਰੱਖੀ ਆ।
ਕਿੰਨੀ ਦੇਰ ਬੰਦ ਰੱਖੀ ਆ? ਸਾਲ ਡੇਢ ਸਾਲ ਬੰਦ ਰਹੀ ਹੈਗੀ ਆ।
ਹਾਂਜੀ, ਰਹੀ ਆ ਜੀ।
ਓਕੇ, ਅਤੇ ਸਰਵਿਸ ਪੈਕ ਵਰਤਣ ਤੋਂ ਬਾਅਦ?
ਉਹ ਪੰਦਰਾਂ ਦਿਨ ਹੋਏ ਸੀ ਇਹਨੂੰ ਪੀਤੇ ਨੂੰ, ਪੰਦਰਾਂ ਦਿਨਾਂ ਦੇ ਵਿੱਚ ਜੀ ਇਹਨਾਂ ਫੜਨੇ ਸ਼ੁਰੂ ਕਰਤੇ ਸੂਟ ਫੇਰ।
ਓਕੇ।
ਇਹਨਾਂ ਪੰਦਰਾਂ ਦਿਨਾਂ ਤੋਂ ਬਾਅਦ ਇਹਨਾਂ ਪੱਚੀ ਸੂਟ ਹਫ਼ਤੇ ਦੇ ਵਿੱਚ, ਤਿੰਨਾਂ ਹਫ਼ਤਿਆਂ ਦੇ ਵਿੱਚ ਪੱਚੀ ਸੂਟ ਇਹਨਾਂ ਕੱਢੇ ਆ, ਨਾਲੇ ਘਰ ਦਾ।
ਸਰਵਿਸ ਪੈਕ ਵਰਤਦੇ ਵਰਤੇ ਯਾਨੀ ਕਿ ਪੱਚੀ ਸੂਟ ਸਿਲਾਈ ਕੀਤੇ ਜਿਹੜੇ ਪਹਿਲਾਂ ਡੇਢ ਸਾਲ ਤੋਂ ਬੰਦ ਸੀ।
ਹਾਂਜੀ, ਕੀਤੇ, ਬੰਦ ਸੀ।
ਹਾਂ।
ਓਕੇ।
ਬਾਕੀ ਘਰ ਦਾ ਕੰਮ ਵੀ ਇਹਨਾਂ ਫਿਰ ਕੀਤਾ ਵਾ, ਫਿਰ ਕਰਦੀ ਵੀ ਆ ਕੰਮ, ਸਿਲਾਈ ਵੀ ਕਰਦੀ ਆ, ਕੰਮ ਵੀ ਘਰ ਦਾ ਕਰਦੀ ਆ।
ਗੋਲੀ ਚੱਕਣੀ ਨਹੀਂ
ਗੋਲੀ ਤੱਕ ਨਹੀਂ ਉੱਦਣ ਦੀ ਅਸੀਂ ਖਾਧੀ ਹੈਗੀ ਇਹਨਾਂ।
ਜਿੱਦਣ ਤੁਸੀਂ ਸ਼ੁਰੂ ਕੀਤਾ ਉਸ ਤੋਂ ਬਾਅਦ ਮੈਡੀਸਨ ਦੀ ਜ਼ਰੂਰਤ ਨਹੀਂ ਪਈ?
ਨਹੀਂ, ਇੱਕ ਗੋਲੀ ਤੱਕ ਵੀ ਨਹੀਂ ਖਾਧੀ ਹੈਗੀ।
ਜਿਹੜੀ ਰਹਿੰਦੀ ਉਹ ਵੀ ਨਹੀਂ ਵਸੀ।
ਜਿਹੜੀ ਅਸੀਂ ਲਿਆਂਦੀ ਹੋਈ ਸੀ, ਅਸੀਂ ਉਹ ਵੀ ਬੰਦ ਕਰ
ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਵੀ ਹਰ ਕੋਈ Body Service ਯੂਜ਼ ਕਰੇ ਤੇ ਤੰਦਰੁਸਤੀ ਪਾਵੇ।
ਕਿਉਂ ਮੈਂ ਤੁਹਾਡੇ ਕੋਲ ਮੈਂ ਤੁਹਾਡੇ ਕੋਲ ਸੁਣਿਆ ਤੁਸੀਂ ਕਹਿੰਦੇ ਸੀ ਸਾਨੂੰ ਖੜੇ ਪੈਰ ਚੱਕ ਕੇ ਲਿਜਾਣੇ ਪੈਂਦਾ, ਕਿ ਐਡਮਿਟ ਕਰਨੇ ਪੈਂਦਾ ਸੀ, ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਤੁਹਾਨੂੰ ਸਰਵਿਸ ਪੈਕ ਕੋਰਸ ਵੀ ਪੂਰਾ ਕਰ ਚੁੱਕੇ ਆ।
ਜੀ।
ਹਾਂਜੀ।
ਅੱਜ ਕਦੇ ਜਾਂਦਾ ਕੋਰਸ ਪੂਰਾ ਲਗਭਗ ਤੁਹਾਨੂੰ ਤਿੰਨ ਮਹੀਨੇ ਹੋ ਚੁੱਕੇ ਆ, ਤਿੰਨ ਤੋਂ ਚਾਰ ਮਹੀਨੇ, ਕੀ ਮੁੜ ਕੇ ਕੋਈ ਦਿੱਕਤ ਪਈ ਆ
ਜੀ।
ਨਹੀਂ ਜੀ, ਗੋਲੀ ਤੱਕ
ਨਹੀਂ ਜੀ, ਸਾਨੂੰ ਕੋਈ ਦਿੱਕਤ ਨਹੀਂ, ਗੋਲੀ ਤੀਕਰ ਨਹੀਂ ਵਰਤੀ ਕਿਤੇ ਜੀ।
ਕਿਤੇ ਸ਼ਹਿਰ
ਵੀ ਨਹੀਂ ਖਾਧੀ।
ਸਿਰ ਦਾ ਦਰਦ ਵੀ ਨਹੀਂ ਹੋਇਆ, ਕਿਤੇ ਸ਼ਹਿਰ ਨਹੀਂ ਗਏ, ਪਿੰਡ ਵਾਲੇ ਡਾਕਟਰ
ਐਡਮਿਟ ਜਾਣ ਦੀ?
ਪਿੰਡ ਵਾਲੇ 'ਚ ਵੀ ਨਹੀਂ ਗਏ ਹੈਗੇ ਕਦੇ ਡਾਕਟਰ ਦੇ, ਨਹੀਂ ਤਾਂ ਅੱਧੀ ਰਾਤ ਨੂੰ ਪਿੰਡ ਵਾਲਿਆਂ ਨੂੰ ਟਾਲਣਾ।
ਨਹੀਂ ਸ਼ਹਿਰ ਤੱਕ। ਸਾਡੇ ਰਿਸ਼ਤੇਦਾਰ ਭੈਣ ਭਾਈ ਨੂੰ ਸਾਰਾ ਪਤਾ ਜੀ ਜਿੱਥੇ।
ਪਤਾ ਵਾ।
ਓਕੇ, ਯਾਨੀ ਕਿ ਬੋਡੀ ਸਰਵਿਸ ਨੂੰ ਅੱਜ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਹਰ ਕੋਈ Body Service ਯੂਜ਼ ਕਰਕੇ ਆਪਣਾ ਸੁੱਖ ਪ੍ਰਾਪਤ ਕਰੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰਵਿਸ ਪੈਕ ਦਾ?
ਬਸ ਸਾਨੂੰ ਇੱਦਾਂ ਹੀ ਨੈੱਟ ਤੋਂ ਸਾਨੂੰ ਨੰਬਰ ਮਿਲਿਆ, ਵੀਡੀਓ ਆਉਂਦੀ
ਤੁਹਾਡੇ ਕੋਲ ਵੀਡੀਓ ਆਉਂਦੀ ਸੀ।
ਹਾਂਜੀ।
ਸੀਗੀ, ਉੱਥੋਂ ਅਸੀਂ ਨੰਬਰ ਲੈ ਕੇ ਫੋਨ ਮਾਰਿਆ, ਉਹ ਸਾਨੂੰ ਮਤਲਬ ਆ ਕੇ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ Body Service ਯੂਜ਼ ਘਰੇ ਦੇ ਗਏ।
Thank you.